ਜੀ, ਐਸਕੇ ਬ੍ਰਾਂਡ ਦੇ ਪਿਓਰ ਪਸ਼ਮੀਨੇ ਦੇ ਸੂਟ ਆਏ ਨੇ। ਦੇਖੋ ਜੀ, ਐਸਕੇ ਬ੍ਰਾਂਡ ਦਾ ਬਹੁਤ ਜ਼ਿਆਦਾ ਵਧੀਆ ਸੂਟ ਆਇਆ, ਪਿਓਰ ਪਸ਼ਮੀਨਾ, ਜਿਹਦਾ ਰੇਟ ਆ 1300, 650 ਰੁਪਏ ਦੇ ਵਿੱਚ ਮਿਲੂਗਾ ਜੀ ਅਲੀਸ਼ੇਰ ਸ਼ੋਰੂਮ ਭੀਖੀ ਤੋਂ। ਐਸਕੇ ਬ੍ਰਾਂਡ ਦਾ ਪਿਓਰ ਪਸ਼ਮੀਨਾ ਸੂਟ ਆ, ਪ੍ਰਿੰਟ ਡਿਜੀਟਲ ਹੈ, ਬਹੁਤ ਜ਼ਿਆਦਾ ਵਧੀਆ ਕਲੈਕਸ਼ਨ ਆਈ ਹੈ। ਪਿਓਰ ਪਸ਼ਮੀਨਾ, ਫੁੱਲ ਗਰੰਟਡ ਕੱਪੜਾ ਜੀ, ਡਿਜੀਟਲ ਪ੍ਰਿੰਟ, 5 ਮੀਟਰ ਸੂਟ ਆਊਗਾ ਐਸਕੇ ਬ੍ਰਾਂਡ ਦਾ। 650 ਰੁਪਏ ਵਿੱਚ ਚੈਲੰਜ ਕਰਦੇ ਜੀ, ਕੋਈ ਨਹੀਂ ਦੇ ਸਕਦਾ। 650 ਰੁਪਏ ਵਿੱਚ ਮਿਲੂਗਾ ਅਲੀਸ਼ੇਰ ਸ਼ੋਰੂਮ ਭੀਖੀ ਤੋਂ। ਕਲਰ ਦੇਖੋ ਜੀ, ਇਹ ਆ ਗਿਆ ਜਿਵੇਂ ਨੇਵੀ ਪਰਪਲ ਕਲਰ ਦੇ ਵਿੱਚ ਆ ਗਿਆ, ਕਲਰ ਵੀ ਨਵੇਂ ਨੇ। ਜਲਦੀ ਜਲਦੀ ਆਰਡਰ ਬੁੱਕ ਕਰਾ ਲਓ, ਬਹੁਤ ਜ਼ਿਆਦਾ ਵਧੀਆ ਕੱਪੜਾ ਹੈ। ਐਸਕੇ ਬ੍ਰਾਂਡ ਦਾ ਪ੍ਰੀਮੀਅਮ ਕੱਪੜਾ ਹੈ ਜੀ, ਪਿਓਰ ਪਸ਼ਮੀਨਾ ਹੈ, ਪਿਓਰ ਪਸ਼ਮੀਨਾ। ਨੈਕਸਟ ਆ ਗਿਆ ਬਲੈਕ ਕਲਰ ਦੇ ਵਿੱਚ, ਜਾਮਣੀ ਕਲਰ ਦਾ ਪ੍ਰਿੰਟ ਹੈ। ਬਹੁਤ ਜ਼ਿਆਦਾ ਸੋਹਣੇ ਸੂਟ ਆਏ ਨੇ ਜੀ। ਐਸਕੇ ਬ੍ਰਾਂਡ ਦੇ ਵਿੱਚ ਕੁਆਲਿਟੀ ਆਈ ਹੈ ਬਹੁਤ ਜ਼ਿਆਦਾ ਵਧੀਆ। ਪਿਓਰ ਪਸ਼ਮੀਨਾ ਸੂਟ ਆਊਗਾ 5 ਮੀਟਰ 650 ਰੁਪਏ ਦੇ ਵਿੱਚ, 650 ਰੁਪਏ ਦੇ ਵਿੱਚ ਆਊਗਾ ਜੀ 5 ਮੀਟਰ ਪਿਓਰ ਪਸ਼ਮੀਨਾ, ਫੁੱਲ ਗਰੰਟਡ ਕੱਪੜਾ ਜੀ। ਕਲਰ ਦੇਖੋ ਇਧਰ, ਪਰਪਲ ਕਲਰ ਦੇ ਵਿੱਚ ਆ ਗਿਆ ਜੀ, ਫੁੱਲ ਗਰੰਟਡ ਕੱਪੜਾ, ਫੁੱਲ ਗਰੰਟਡ, ਕੋਈ ਬੂਰ ਨਹੀਂ ਆਉਂਦਾ ਜੀ, ਪੂਰਾ ਟੌਪ ਦਾ ਕੱਪੜਾ। ਲਓ ਜੀ, 650 ਰੁਪਏ ਵਿੱਚ ਹੈ। ਪਰਪਲ ਕਲਰ ਆ ਗਿਆ ਜੀ, ਜਲਦੀ ਜਲਦੀ ਆਰਡਰ ਬੁੱਕ ਕਰਾ ਲਓ। ਐਸਕੇ ਬ੍ਰਾਂਡ ਦਾ ਪ੍ਰੀਮੀਅਮ ਲਗਜ਼ਰੀ ਬ੍ਰਾਂਡ ਹੈ ਜੀ ਇਹ। ਐਸਕੇ ਬ੍ਰਾਂਡ ਦਾ ਕੱਪੜਾ ਚੈੱਕ ਕਰ ਲਓ। ਐਸਕੇ ਬ੍ਰਾਂਡ ਦਾ ਕੱਪੜਾ 650 ਰੁਪਏ ਵਿੱਚ, ਸ਼ਿਪਿੰਗ ਚਾਰਜ ਪਰ ਸੂਟ 50 ਰੁਪਏ ਆਨਲਾਈਨ ਪੇਮੈਂਟ ਤੇ। ਪਰਪਲ ਕਲਰ ਹੈ ਜੀ, ਸਕਰੀਨਸ਼ਾਟ ਲੈ ਲਓ ਜਲਦੀ ਜਲਦੀ। ਮੈਂ ਕਹਿੰਦਾ ਬਹੁਤ ਵੱਡੀ ਆਫਰ ਦੇ ਨਾਲ ਆਏ ਨੇ ਆਪਣੇ ਕੋਲ ਸੂਟ। ਨੈਕਸਟ ਆ ਗਿਆ ਬਲੈਕ ਕਲਰ ਜੀ, ਬਹੁਤ ਵਧੀਆ ਕਲੈਕਸ਼ਨ ਹੈ ਐਸਕੇ ਬ੍ਰਾਂਡ ਦਾ 650 ਰੁਪਏ ਵਿੱਚ, ਬਹੁਤ ਵਧੀਆ ਕੱਪੜਾ ਪਸ਼ਮੀਨੇ ਦਾ। ਨੈਕਸਟ ਆ ਗਿਆ ਜੀ ਨੇਵੀ ਪਰਪਲ ਕਲਰ, ਇਹ ਕਲਰ ਵੀ ਨਵਾਂ ਆਇਆ। 650 ਰੁਪਏ ਦਾ ਸੂਟ ਮਿਲੂਗਾ ਜੀ ਐਸਕੇ ਬ੍ਰਾਂਡ ਦਾ, ਪਿਓਰ ਪਸ਼ਮੀਨਾ, ਫੁੱਲ ਗਰੰਟਡ ਕੱਪੜਾ ਜੀ।